ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਚੱਕ ਗਿਲਜੇ ਵਾਲੇ ਪਹੁੰਚੇ ਸੀ ਜੀ। ਇਹ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਜੀ ਤੇ ਮੁਕਤਸਰ ਕਰੀਬ ਹੈਗਾ ਇੱਥੋਂ, ਮੁਕਤਸਰ ਜ਼ਿਲ੍ਹਾ ਹੀ ਹੈ ਬਈ, ਹਨਾ?
ਹਾਂਜੀ, 20 ਕਿਲੋਮੀਟਰ ਬਾਅਦ ਮੁਕਤਸਰ।
ਹਾਂ, 20 ਕਿਲੋਮੀਟਰ ਦੀ ਦੂਰੀ ਤੇ ਹੈ ਜੀ ਤੇ ਰੁਪਾਣਾ ਇੱਥੋਂ ਹੈਗਾ ਕੋਈ 10 ਕਿਲੋਮੀਟਰ ਜੀ।
10 ਕਿਲੋਮੀਟਰ।
ਠੀਕ ਆ, ਅੱਜ ਆਪਣਾ ਇੱਧਰ ਦਾ ਟੂਰ ਸੀਗਾ ਜੀ, ਮੁਕਤਸਰ ਏਰੀਏ ਦਾ ਗਰੁੱਪ 'ਚ ਪਾਇਆ ਜੀ, ਤੁਹਾਨੂੰ ਪਤਾ ਜੀ। ਤੇ ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਜੀ 9815844096 ਮੇਰੇ ਨੰਬਰ ਤੇ ਉਹ ਮੈਸੇਜ ਕਰੋ ਜੀ ਹੈਲੋ ਲਿਖ ਕੇ। ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿਆਂ ਵੀ ਜਿਹੜਾ ਟੂਰ ਗਰੁੱਪ ਆ ਜੀ, ਸਿਰਫ ਇਹ ਟੂਰ ਵਾਸਤੇ ਹੀ ਰੱਖੋ ਤੁਸੀਂ। ਜੇ ਕੋਈ ਰਾਏ ਲੈਣੀ ਆ ਜਾਂ ਕੋਈ ਚੀਜ਼ ਤੁਸੀਂ ਮੈਨੂੰ ਪੁੱਛਣੀ ਚਾਹੁੰਦੇ ਆ ਵੀ ਕਈ ਬੰਦੇ ਹੁੰਦੇ ਆ ਵੀ ਟੂਰ ਮੰਨ ਲਓ ਗਰੁੱਪ ਦਾ ਮਤਲਬ ਇਹੀ ਹੈ ਵੀ ਇਹ 'ਚੋਂ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਆਪਾਂ ਕਿੱਧਰ ਨੂੰ ਜਾਣਾ ਜੀ ਅੱਜ। ਤੇ ਉਹਦੇ 'ਚ ਮੰਨ ਲਓ ਇੱਕ ਬੰਦੇ ਤੇ ਭਾਰ ਨਹੀਂ ਪੈਂਦਾ, ਮੈਂ ਹਰੇਕ ਵੀਡੀਓ 'ਚ ਬੋਲਦਾ ਹੀ ਆ ਵੀ ਚਲੋ ਪਤਾ ਲੱਗ ਜਾਂਦਾ। ਜਿਵੇਂ ਹੁਣ ਬਾਈ ਨੂੰ ਇੱਧਰ ਪਤਾ ਲੱਗ ਗਿਆ, ਬਾਈ ਨੇ ਪਰਸੋਂ ਫੋਨ ਕੀਤਾ ਸੀ, ਮੈਂ ਕਿਹਾ ਬਾਈ ਜਦੋਂ ਮੁਕਤਸਰ ਦਾ ਟੂਰ ਹੋਇਆ ਆਵਾਂਗੇ। ਫਿਰ ਇਹ 'ਚ ਥੋੜਾ ਜਿਹਾ ਇਹ ਹੁੰਦਾ ਵੀ ਪੈਸੇ ਨਹੀਂ, ਸਪੈਸ਼ਲ ਵਾਲਾ ਕੰਮ ਨਹੀਂ ਹੁੰਦਾ ਵੀ ਪੈਸੇ ਹਿਸਾਬ ਨਾਲ ਲਏ ਜਾਂਦੇ ਆ, ਠੀਕ ਹੈ ਜੀ। ਇਹਦਾ ਟੂਰ ਗਰੁੱਪ ਬਣਾਉਣ ਦਾ ਆਪਣਾ ਮਤਲਬ ਇਹੀ ਹੈ ਜੀ, ਆਲ ਪੰਜਾਬ ਦਾ ਹੀ ਬਣਿਆ ਹੋਇਆ।
ਬਾਕੀ ਡਾਕਟਰ ਸਾਹਿਬ ਦੀ ਗੱਲ ਇਹ ਵੀ ਹੈ ਜੀ, ਜਿਹੋ ਜਿਹਾ ਨੁਕਸਾ ਉਹੋ ਜਿਹੇ ਪੈਸੇ। ਹੁਣ ਡਾਕਟਰ ਦੇ ਪੈਸੇ ਅਸੀਂ ਬਹੁਤ ਪੱਟੇ, ਪਰ ਅਸੀਂ ਪੈਸੇ ਇੰਨੇ ਦਾ ਜੇ ਕੇ ਗਾਂ ਦੇ ਦਿੰਦੇ ਨਹੀਂ।
ਹਾਂ, ਜਿੰਨੇ ਮੈਂ ਤੁਹਾਡੇ ਤੋਂ ਅੱਜ ਲਏ ਆ ਨਾ ਬਈ, ਹਾਂ ਆਪਾਂ ਤਿੰਨਾਂ ਦਾ ਟ੍ਰੀਟਮੈਂਟ ਕੀਤਾ, ਕੋਈ ਐਵੇਂ ਨਜਾਇਜ਼ ਨਹੀਂ ਹੈ ਨਾ।
ਹਾਂਜੀ, ਨਹੀਂ ਨਹੀਂ, ਜਾਇਜ਼ ਹੈ ਜੀ ਪੈਸੇ।
ਹਾਂ ਜਾਇਜ਼ ਆ, ਸਹੀ ਹੈ ਜੀ। ਤੇ
ਹਾਂ, ਤੇ ਬਾਕੀ ਜਿਹੜਾ ਚੀਜ਼ ਨਹੀਂ ਨੁਕਸ ਸੀਗਾ ਉਹ ਕਿਸੇ ਨੂੰ ਪਤਾ ਨਹੀਂ ਲੱਗ ਰਿਹਾ ਸੀਗਾ, ਤੇ ਜਿਹੜਾ ਨੁਕਸ ਆ ਉਹ ਹੁਣ ਸਾਲ ਭਰ ਬਾਅਦ ਪਤਾ ਲੱਗਿਆ ਨਾ ਇਹਨਾਂ ਨੇ ਸਾਰੇ।
ਹਾਂ ਸਾਲ ਭਰ ਬਾਅਦ ਪਤਾ ਲੱਗਿਆ। ਹਾਂ ਵੀ ਜਿਹੜੀ ਗੱਲ ਤੁਹਾਨੂੰ ਕਹੀ ਆ, ਜਿਵੇਂ ਤੁਹਾਨੂੰ ਦੱਸ ਵੀ ਦਿੱਤੀ ਸੀ ਬਈ ਵੀ ਇਹ ਗਾਂ ਔਖੀ ਵੀ ਉੱਠਦੀ ਹੋਊਗੀ, ਹੀਟ 'ਚ ਵੀ ਸਹੀ ਨਹੀਂ ਆਉਂਦੀ ਹੋਣੀ, ਤਾਂ ਉਵੇਂ ਹੀ ਆ ਸਾਰਾ ਕੁਝ, ਹਨਾ।
ਉਵੇਂ ਹੈ ਜੀ।
ਆਹ ਗੱਲ ਦੀ ਗਾਂ ਦੀ ਗੱਲ ਕਰਾਂਗੇ ਜੀ ਮੇਨ। ਪਹਿਲਾਂ ਸ਼ੁਰੂ 'ਚ ਬਾਈ ਤੋਂ ਸੈਂਕਰੋ ਕਰਵਾਤੀ ਸੀ ਇਹ ਗਾਂ ਨੂੰ, ਅੱਜ 40 ਦਿਨ ਹੋ ਗਏ ਜੀ ਫੋਨ ਤੇ। ਵੈਸੇ ਰੱਬ ਸੁੱਖ ਰੱਖੇ ਗੱਭਣ ਹੈ, ਕਿਉਂ ਗਾਂ ਦਾ ਬਾਡੀ weight ਵੀ ਪੂਰਾ ਸਹੀ ਆ।
ਹਾਂਜੀ, ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸਿਆ ਸੀ ਉਵੇਂ ਹੀ ਕੀਤਾ ਜੀ ਸਾਹਿਬ।
ਅੱਛਾ ਉਵੇਂ ਹੀ ਕੀਤੀ ਜੀ, 10 ਦਿਨਾਂ ਬਾਅਦ ਕੀਤੀ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਵਾਰੀ ਨਹੀਂ ਰਹੀ ਸੀ ਇਹ?
ਇਹ ਪਹਿਲਾਂ ਆਪਾਂ ਤਾਂ ਲਈ ਸੀਗੀ ਤੇ ਉਹ ਜਦੋਂ ਚੈੱਕ ਕੀਤੀ ਡਾਕਟਰ ਕਹਿੰਦਾ ਵੀ ਇਹ ਟੀਕੇ ਲੱਗੇ ਆ ਦੁੱਧ ਵਾਲੇ, ਤੇ ਸੂਈ ਨਹੀਂ ਪਹਿਲਾਂ, ਹੁਣ ਪਹਿਲੇ ਸੂਏ ਸੂਗੀ।
ਠੀਕ ਹੈ ਜੀ। ਅੱਛਾ ਪਹਿਲੇ ਸੂਗੀ, ਕਿੱਟ ਲੱਗੀ ਸੀ ਹੈਂ।
ਹਾਂਜੀ, ਕਿੱਟ ਲੱਗੀ ਵੀ।
ਅੱਜ ਇਹਨੂੰ 40 ਦਿਨ ਹੋ ਗਏ। ਵੈਸੇ ਹੀਟ 'ਚ ਪ੍ਰੋਪਰ ਆਉਂਦੀ ਸੀ ਇਹ?
ਇਹ ਤਾਂ ਬੰਨ ਕੇ ਰੱਖਣੀ ਪੈਂਦੀ 3 ਦਿਨ ਜੀ।
ਅੱਛਾ ਇੰਨੇ ਹੀਟ 'ਚ ਆਉਂਦੀ ਸੀ, ਠੀਕ ਹੈ।
ਇੰਨੀ ਏਜ।
ਤੇ ਸੈਂਕਰੋ ਕਰਕੇ ਐਤਕੀ ਤੁਹਾਨੂੰ ਲੱਗਦਾ ਵੀ ਰਹਿ ਗਈ ਹੈ ਨਾ?
ਹਾਂ, 21 ਦਿਨਾਂ ਬਾਅਦ ਸਹੀ ਹੀਟ ਚ ਆਈ ਆ ਇਹ, ਤੇ ਮੁੜ ਕੇ ਬਸ 3 ਦਿਨ ਲਗਾਤਾਰ ਟੀਕੇ ਪਾਤੇ ਇਹਦੇ।
ਹਾਂਜੀ, 40 ਦਿਨ ਸਮਝ ਲਓ ਵੀ ਹੋ ਗਿਆ ਨਾ, 40 41 ਦਿਨ ਹੋ ਗਏ, ਠੀਕ ਹੈ ਜੀ।
40 40 ਦਿਨ। ਹਾਂਜੀ ਹਾਂਜੀ।
ਆਹ ਗਾਂ ਦੀ ਗੱਲ ਕਰ ਰਹੇ ਆ ਜੀ, ਜਿਹੜਾ ਤੁਹਾਨੂੰ ਦੱਸਿਆ ਵੀ ਇਹਦੇ ਓਵਰੀ ਤੇ ਸਿਸਟ ਬਣਿਆ ਜੀ। ਓਵਰੀ ਦਾ ਸਾਈਜ਼ ਬਹੁਤ ਜ਼ਿਆਦਾ ਵੱਡਾ ਜੀ, ਮੰਨ ਕੇ ਚੱਲੋ ਆਮ ਨਾਲੋਂ। ਓਵਰੀ ਆ ਜਿਹੜੀ ਉਹ ਜਾਮਨ ਦੀ ਗਿੜਕ ਜਿੱਡੀ ਹੁੰਦੀ ਆ, ਪਰ ਇਹਦੀ ਬਹੁਤ ਜ਼ਿਆਦਾ ਵੱਡੀ ਆ ਓਵਰੀ। ਜਿੰਨਾ ਚਿਰ ਓਵਰੀ ਸਾਈਜ਼ ਨਹੀਂ ਸਹੀ ਜੀ, ਓਨਾ ਚਿਰ ਆਂਡਾ ਨਹੀਂ ਨਿਕਲਣਾ ਤੇ ਪਸ਼ੂ ਨੇ ਕਨਸੀਵ ਨਹੀਂ ਕਰੂਗਾ, ਠੀਕ ਹੈ। ਮੇਨ ਪ੍ਰੋਬਲਮ ਜਿਹੜੀ ਇਹ ਗਾਂ 'ਚ ਹੈਗੀ ਆ ਬਾਡੀ weight ਦੀ। ਇਹ ਜਿਹੜੀਆਂ ਗਾਵਾਂ ਸਟਰਕਚਰ ਦੀਆਂ ਲੰਮੀਆਂ ਹੁੰਦੀਆਂ ਜੀ, ਇਹਨਾਂ ਨੂੰ ਤੁਹਾਨੂੰ ਐਨਰ ਬੂਸਟ ਪਾਊਡਰ ਜਿਵੇਂ ਐਨਰਜੀ ਬੂਸਟਰ ਤੇ Vet ਬਲੱਡ ਵਗੈਰਾ ਦੇਣਾ ਚਾਹੀਦਾ, ਕਿਉਂ ਇਹ ਸਟਰਕਚਰ ਵਾਲੀਆਂ, ਲੰਮੇ ਸਟਰਕਚਰ ਵਾਲੀਆਂ ਗਾਵਾਂ, ਜਿੰਨੀ ਵੱਡੀ ਗਾਂ ਉਨੀ ਛੇਤੀ ਬੁੱਢੀ ਹੁੰਦੀ ਆ, ਉੱਠਣ 'ਚ ਵੀ ਦਿੱਕਤ ਆਊਗੀ ਜਦੋਂ ਖੂਨ ਦੀ ਕਮੀ ਆਊਗੀ।
ਹਾਂ, ਇਹ ਹੋਰ ਡਾਕਟਰ ਨੇ ਕਿਸੇ ਨੇ ਦੱਸਿਆ ਨਹੀਂ ਸੀ ਜੀ ਟ੍ਰੀਟਮੈਂਟ, ਨਹੀਂ ਦੱਸਿਆ ਸੀ।
ਦੱਸਿਆ ਹੀ ਨਹੀਂ ਜੀ। ਠੀਕ ਹੈ, ਠੀਕ ਹੈ ਜੀ।
ਕਿਉਂ ਵੈਸੇ ਅਸੀਂ ਸਮਾਨ ਬਹੁਤ ਦੇ ਜਾਂਦੇ ਆ, ਪਰ ਜਿੰਨਾ ਦਿੰਦੇ ਆ ਡਾਕਟਰ ਉਹਨਾਂ।
ਸਮਾਨ ਤੁਸੀਂ ਦੇ ਰਹੇ ਆ, ਪਰ ਜਿੰਨਾ ਦੇ ਰਹੇ ਆ ਪਸ਼ੂ ਉਨਾ ਹੀ ਹੈਲਥ ਗਰੋਥ ਨਹੀਂ ਕਰ ਰਹੇਗੇ।
ਹਾਂ ਹਾਂਜੀ,
ਹੁਣ ਕਰੂਗੀ ਜੀ, 100% ਕਰੂਗੀ, ਔਂਕੜੋਂ ਹੀ ਪਸ਼ੂ ਹਟ ਜਾਂਦਾ, ਸਹੀ ਹੋ ਜਾਂਦਾ। ਤੇ ਤੁਹਾਨੂੰ ਇਹ ਚੀਜ਼ ਵੀ ਦੱਸੀ ਵੀ ਜਿਹੜੀ ਉੱਠਣ 'ਚ ਔਖੀ ਹੁੰਦੀ ਆ, ਤੁਹਾਨੂੰ ਹੁਣ ਟੀਕੇ ਲਵਾਉਣ ਦੀ ਲੋੜ ਨਹੀਂ ਪਊਗੀ ਜੇ ਤੁਸੀਂ ਰੈਗੂਲਰ ਜਿਹੜਾ ਸਪਲੀਮੈਂਟ ਆਪਾਂ ਦੱਸਿਆ ਦਿੰਦੇ ਰਹੋਗੇ ਤਾਂ।
ਠੀਕ ਹੈ, ਠੀਕ ਹੈ।
ਆਹ ਗਾਂ ਦੀ ਗੱਲ ਕਰਾਂਗੇ ਜੀ, ਬਹੁਤ ਵਧੀਆ ਬਾਈਆਂ ਦੀ ਸੋਚ ਆ। ਇਹ ਗਾਂ ਇਹਨਾਂ ਨੂੰ ਛੱਡਣ ਨੂੰ ਦਿੱਤੀ ਸੀ ਕਿਸੇ ਨੇ ਵੀ ਤੁਸੀਂ ਛੱਡ ਦਿਓ ਜਾ ਕੇ ਡੇਅਰੀ ਫਾਰਮ ਉੱਥੇ ਗਊਸ਼ਾਲਾ ਜੀ। ਇਹਦਾ ਲੇਵਾ ਬਹੁਤ ਜ਼ਿਆਦਾ ਖਰਾਬ ਸੀਗਾ ਜਿੱਦੇ ਲੈ ਕੇ ਆਂਦੀ ਆ, ਠੀਕ ਆ। 12 13 15,000 ਰੁਪਏ ਉਹ ਲਾਈ ਬੈਠੇ ਸੀਗੇ ਤੇ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਗਊਸ਼ਾਲਾ ਛੱਡ ਦਿਓ, ਤੇ ਪਰ ਇਹ ਬਾਈਆਂ ਨੇ ਗਾਂ ਜਮਾਂ ਸੈੱਟ ਕਰਕੇ ਅੱਜ ਐ ਪੂਰੀ ਵਧੀਆ ਗਾਂ ਜੀ ਤੇ 15 16 ਕਿਲੋ ਦੁੱਧ ਦੇ ਰਹੀ ਆ। ਤੇ ਇਹਨਾਂ ਨੇ ਟ੍ਰੀਟਮੈਂਟ ਕਰਵਾਇਆ ਇਹਦਾ ਵੀ ਛੱਡਣੀ ਨੀ ਗੀ। 99 ਤੋਂ ਬਾਪੂ ਜੀ ਦੱਸਦੇ ਸੀ ਵੀ ਕੰਮ ਕਰ ਰਹੇ ਆ, ਪਰ ਅੱਜ ਤੱਕ ਰੱਬ ਦੀ ਕਿਰਪਾ ਨਾਲ ਸਿਰਫ ਇੱਕ ਗਾਂ ਛੱਡੀ ਆ। ਉਹ ਵੀ ਕਿਉਂ ਛੱਡੀ ਸੀ ਬਈ?
ਉਹ ਬਸ ਹਿਸਾਬ ਜੀ ਨਹੀਂ ਕਿਸੇ ਦੇ, ਹਾਂ, ਡਾਕਟਰਾਂ ਨੇ ਛਡਾ ਦਿੱਤੀ ਕਹਿੰਦੇ ਬਸ।
ਹਿਸਾਬ 'ਚ ਹੀ ਨਹੀਂ ਆਈ, ਠੀਕ ਹੈ। ਕਿੰਨਾ ਕੁ ਟਾਈਮ ਹੋ ਗਿਆ ਸੀ ਉਹਨੂੰ
ਉਹਨੂੰ ਹੋਏ 2 ਸਾਲ ਹੋ ਗਏ ਸੀ ਕਿ 3 ਸੂਈ ਨੂੰ।
ਸੂਈ ਨੂੰ? ਤੇ ਦੁੱਧੋਂ ਵੀ ਗਈ ਸੀ ਆ।
ਹਾਂ, ਦੁੱਧ ਬਸ 2-2 ਕਿਲੋ ਸੀਗੇ, ਉਹ ਫਿਰ ਅਸੀਂ ਫੜਾ ਦਿੱਤੇ ਆ।
ਤੇ ਇਹ ਗਾਂ ਦੀ ਕੀ ਸਟੋਰੀ ਸੀ ਜਦੋਂ ਲੈ ਕੇ ਆਏ ਆ ਬਈ?
ਇਹ ਬਸ ਦੁੱਧ ਨਹੀਂ ਸੀ, ਛਿੱਦਗਾ ਹੁੰਦਾ ਸੀ ਲਗਾਤਾਰ, ਥਣਾ ਲਿਆ ਸੁੱਜੇ ਸੀ ਪੂਰਾ, ਤੇ ਇਹ ਐਂ ਹੱਡ ਨਿਕਲੇ ਪਏ ਸੀਗੇ, ਟੀਕੇ ਲਾ ਲਾ ਕੇ ਬੈਠੀ ਪਈ ਸੀਗੀ, ਯਾਨੀ ਕਿ ਦਵਾਈ ਬਹੁਤ ਦਿੱਤੀ ਸੀ।
ਲੇਵਾ ਸੁੱਜਾ ਸੀ ਹੈਂ। ਠੀਕ ਹੈ, ਬੈਠੀ ਪਈ ਬਹੁਤ ਦਿੱਤੀ ਸੀ, ਠੀਕ ਹੈ ਜੀ।
ਤੇ ਫਿਰ ਉਹ ਕਹਿੰਦੇ ਵੀ ਅਸੀਂ ਕਿਹਾ ਚੱਲ ਮਾਣ ਜਿਹਾ ਤਾਂ ਛੱਡੀ ਵੀ ਜਾਣੀ ਕਿ ਇਹਨੂੰ ਮਾੜਾ ਜਿਹਾ ਬਹਾਲ ਕਰਕੇ ਛੱਡਾਂਗੇ, ਪਰ ਅਸੀਂ ਟੀਕੇ ਲਵਾਉਂਦੇ ਰਹੇ, ਇਲਾਜ ਕਰਦੇ ਰਹੇ, ਸੈੱਟ ਹੁੰਦੀ ਗਈ ਤੇ ਬਸ ਸੈੱਟ ਹੋ ਗਈ।
ਅੱਛਾ, ਸੈੱਟ ਹੋ ਗਈ। ਹਾਂ, ਅੱਜ ਅੰਦਰੋਂ ਵੀ ਗਾਂ ਸਹੀ ਹੈ, ਹੈਲਥ ਦੀ ਵੀ ਠੀਕ ਹੈ ਜੀ, ਠੀਕ ਹੈ, ਗੱਭਣ ਹੋ ਜਾਣਾ, ਕੋਈ ਰਿਪੀਟਰ ਨਹੀਂ ਗੀ। ਰਿਪੀਟਰ ਦਾ ਬਾਈ ਦੀ ਇੱਕ ਆਹ ਗਾਂ ਸੀ ਤੇ ਇੱਕ ਉਹ ਸੀ ਜੀ, ਉਹ ਤਾਂ ਰੱਬ ਦੀ ਕਿਰਪਾ ਨਾਲ ਆਪਾਂ ਫੋਨ ਤੇ ਹੀ ਹੱਲ ਕਰਤਾ, ਬਾਈ ਦਾ ਹੋ ਹੀ ਜਾਣਾ। ਤੇ ਆਹ ਹੁਣ ਹੋ ਜਾਣਾ ਜੀ। 2 ਮਹੀਨੇ ਬਾਈ ਨੂੰ ਕਿਹਾ ਵੀ 2 ਮਹੀਨੇ ਇਹਦੀ ਹੈਲਥ ਬਣਾ ਕੇ ਸੈੱਟ ਕਰਕੇ, ਹੈਲਥ ਵਧੀਆ, ਕੋਈ ਬਾਈ ਦੇ ਕੋਈ ਥਾਂ ਦੀ ਦਿੱਕਤ ਨਹੀਂ ਗੀ, ਠੀਕ ਹੈ। ਐ ਵੀ ਪਸ਼ੂਆਂ ਨੂੰ ਕੋਈ ਸੇਕ ਨਹੀਂਗਾ। ਤੁਹਾਨੂੰ ਉਧਰ ਵੱਛੀਆਂ ਵੀ ਬਾਈ ਦੀਆਂ ਖੁੱਲੀਆਂ ਛੱਡੀਆਂ ਦਿਖਾਵਾਂਗੇ। ਇਹ ਗਾਂ ਦੀ ਜਿਹੜੀ ਵੱਛੀ ਆ ਉਹਦੇ ਟੀਕਾ ਭਰਵਾਤਾ ਜੀ, ਠੀਕ ਹੈ। ਤੇ ਇਹ ਗਾਂ ਹਜੇ ਤੱਕ ਮੰਨ ਕੇ ਚੱਲੋ ਵੀ ਕਨਸੀਵ ਨਹੀਂ ਕੀਤੀ, ਗੱਭਣ ਨਹੀਂ ਹੋਈਗੀ। ਤੇ ਵੀ ਟਾਈਮ ਬਹੁਤ ਖਰਾਬ ਕਰੀ ਬੈਠਾ ਬਾਈ, 14 ਮਹੀਨੇ ਕਹਿੰਦੇ ਆ ਉਹਨੂੰ ਸੂਈ ਨੂੰ ਹੋ ਗਏ ਆ। ਤੇ ਜਿਹੜੀ ਮੇਨ ਦਿੱਕਤ ਸੀ ਉਹ ਚਲੋ ਕਿਸੇ ਨੇ ਦੱਸੀ ਨਹੀਂ ਜਾਂ ਨਹੀਂ ਸਮਝ ਆਈ ਕਿਸੇ ਦੇ, ਆਪਾਂ ਐ ਨਹੀਂ ਕਹਿੰਦੇ ਵੀ ਮੈਨੂੰ ਹੀ ਪਤਾ, ਪਰ ਜਿਹੜੀ ਮੇਨ ਦਿੱਕਤ ਆ ਜਦੋਂ ਉਹਦਾ ਟ੍ਰੀਟਮੈਂਟ ਹੋਊਗਾ ਜੀ ਫੇਰ ਹੀ ਹੱਲ ਹੋਣਾ ਇਹਦਾ ਸਿਸਟ ਬਣਿਆ ਜਿਹੜਾ। ਤੇ ਹੋ ਸਕਦਾ ਇਹ ਸੈਂਕਰੋ ਕਰਕੇ ਗੱਭਣ ਹੋਊਗੀ ਤੇ ਸੈਂਕਰੋ 'ਚ ਇਹਦੇ ਲਿਊਟਾਲਾਈਜ਼ ਲੱਗੂਗਾ ਜੀ, ਲਿਊਟਾਲਾਈਜ਼ ਬਿਨਾਂ ਸਿਸਟ ਨਹੀਂ ਟੁੱਟਣਾ ਹੈਗਾ। ਤੇ ਇੱਧਰ ਬਾਈ ਕੋਲੇ ਆ ਇੱਕ ਮੱਝ ਆ ਜੀ, ਇੱਕ ਉਹ ਪਰਲੀ ਵੈੜ ਆ ਬਾਈ ਨੇ ਗਾਂ ਰਿਪੀਟਰ ਲਈ ਸੀ, ਇਹ ਵੀ ਕਹਿੰਦੇ ਹੁਣ 2 ਸੂਏ ਆਪਣੇ ਕੋਲੇ ਸੂਪੀ ਆ, ਠੀਕ ਆ। ਵੀ ਵਧੀਆ ਕੰਮ ਆ ਬਾਈ ਦਾ ਵੀ ਐ ਨਹੀਂ, ਪਰ ਗੱਲ ਬਈ ਜਦੋਂ ਹੈਲਥ ਨਹੀਂ ਸਹੀ ਹੋਊਗੀ ਪਸ਼ੂ ਨੇ ਫਿਰ ਗੱਭਣ ਨਹੀਂ ਹੋਣਾ ਜੀ। ਆਹ ਵੈੜ ਪਹਿਲਣ ਸੂਈ ਵੀ ਆ, ਇਹਦੀ ਵੀ ਥੋੜੀ ਹੈਲਥ ਦੀ ਦਿੱਕਤ ਆ, ਚਲੋ ਇੰਨੀ ਨਹੀਂ ਕਹਿ ਸਕਦੇ ਪਰ ਠੀਕ ਠਾਕ ਹੈ, ਅੰਦਰੋਂ ਸੈੱਟ ਸੀਗੀ ਗਾਂ। ਤੇ ਇਹਦੀ ਕੋਈ ਸੈਂਕਰੋ ਦੀ ਲੋੜ ਨਹੀਂ, ਜਿੰਨਾ ਚਿਰ ਪਸ਼ੂ ਕੋਈ 6-7 ਵਾਰੀ ਰਿਪੀਟ ਕੀਤਾ ਆਪਾਂ ਸੈਂਕਰੋ ਕਰਵਾਉਣੇ ਆ ਜੀ, ਪਰ ਐ ਨਹੀਂ ਵੀ ਜੇ ਇੱਕ ਵਾਰੀ ਰਿਪੀਟ ਕਰ ਗਈ ਦੂਰੀ ਵਾਰੀ ਸੈਂਕਰੋ ਕਰਵਾ ਦਿਓ, ਇਹ ਕੋਈ ਇਸ਼ੂ ਨਹੀਂ ਹੁੰਦਾ ਐਡਾ। ਤੇ ਬਸ ਸਹੀ ਹੈ, ਇਹਨੇ ਗਾਂ ਨੇ ਰਹਿ ਜਾਣਾ ਜੀ। ਇਹਨੂੰ ਸਪਲੀਮੈਂਟ ਵੈਟ ਬਲੱਡ ਇਹਨੂੰ ਵੀ ਦਵਾਇਆ ਆਪਾਂ। ਆਇਰਨ ਟੌਨਿਕ ਤਾਂ ਤੁਸੀਂ ਦੇ ਹੀ ਦਿਓ ਜੀ, ਗਰਮੀ ਜ਼ਰੂਰੀ ਹੈ, ਠੀਕ ਹੈ। ਚਿੱਚੜਾਂ ਤੋਂ ਬਚਾਓ ਤੇ ਖੂਨ ਨਾ ਘਟਣ ਦਿਓ ਪਸ਼ੂ ਦਾ।
ਚਿੱਚੜ ਤਾਂ ਇੱਕ ਵੀ ਨਹੀਂ ਲੱਗਣ ਦਿੰਦੇ ਆਪਾਂ ਜੀ, ਇੱਕ ਵੀ ਨਹੀਂ ਲੱਗਣ ਦਿੰਦੇ।
ਹਾਂ, ਚਿੱਚੜ ਤੁਹਾਡੇ ਇੱਕ ਵੀ ਨਹੀਂ ਹੈ ਨਾ। ਤੁਸੀਂ ਕੀ ਕਰਦੇ ਆ ਚਿੱਚੜਾਂ ਵਾਸਤੇ ਵੈਸੇ?
ਚਿੱਚੜ ਦਾ ਜਿਹਦੇ ਸਾਨੂੰ ਦੱਸਿਆ ਤਾਂ ਉਹਦੀ ਸਪਰੇਅ ਮਾਰ ਦੇਣੀ ਜੇ, ਇੱਕ ਹੀ ਦੱਸ ਗਿਆ ਇੱਕ ਤੇ ਮਾਰ ਦੇਣੀ।
ਸਪਰੇਅ ਮਾਰਦੇ ਇੱਕ ਤੇ ਹੀ ਮਾਰਦੇ ਨੇ, ਸਹੀ ਹੈ ਬਾਈ।
ਹਾਂਜੀ
ਫਿਰ ਚਿੱਚੜ ਲੱਗਣਗੇ ਫੇਰ ਹੀ ਹੈ ਨਾ, ਫੇਰ ਤਾਂ ਜਮਾ ਖਤਮ ਹੈ ਕੰਮ।
ਹਾਂਜੀ
ਚਿੱਚੜਾਂ ਵਾਲੇ ਪਸ਼ੂ ਤਾਂ ਕਦੇ ਗੱਭਣ ਹੋਣੇ ਹੀ ਨਹੀਂ ਆਹ ਗਰਮੀ 'ਚ।
ਹਾਂਜੀ, ਮੁੜ ਕੇ ਤਾਂ ਮਰਦੇ ਨਹੀਂ ਕਿਹੜਾ ਪੈਦੇ ਹੋ ਗਏ ਤਾਂ।
ਹਾਂ, ਉਹੀ ਹੈ ਨਾ, ਫਿਰ ਪ੍ਰੋਬਲਮ ਆਊਗੀ, ਉਹਦਾ ਵਧੀ ਜਾਣਾ ਕੰਮ ਹਨਾ।
ਇਹ ਹਾਂਜੀ, ਇਹ ਚਿੱਚੜਾਂ ਤੇ ਘੌਰ ਹੀ ਨਹੀਂ।
ਇਹ ਵੈੜ ਬਾਈ, ਇਹ ਘਰ ਦੀ ਹੈ?
ਇਹ ਕਰਦੇ ਆ ਜੀ।
ਪਸ਼ੂ ਤੁਹਾਡੇ ਸਾਰੇ ਹੀ ਘਰ ਦੇ ਵੈਸੇ ਬਾਈ?
ਇਹ ਸਾਰੇ ਕਰਦੇ ਜੀ, ਇਹਨਾਂ ਦੀਆਂ ਮਾਵਾਂ ਵੀ ਕਰਦੇ ਸੀ।
ਅੱਛਾ, ਸਾਰੇ ਕਰਦੇ। ਅੱਛਾ, ਮਾਵਾਂ ਵੀ ਕਰ ਸੀ।
ਹਾਂਜੀ।
ਲੰਮਾ ਟਾਈਮ ਚੱਲ ਰਿਹਾ, 90 ਤੋਂ ਕੰਮ ਬਾਬਾ ਜੀ ਕਹਿੰਦੇ ਆ, 99 ਤੋਂ ਕੰਮ ਕਰ ਰਹੇ ਆ ਤੁਸੀਂ।
ਹਾਂ ਹਾਂਜੀ।
ਠੀਕ ਹੈ ਜੀ। ਇਹਦੀ ਵੱਛੀ ਆਈ ਹੈ?
ਹਾਂ, ਇਹਦੇ ਬੱਚੇ ਆ ਜੀ ਜਰਸੀ।
ਅੱਛਾ, ਆਹ ਵੱਛੀ ਹੈ।
ਹਾਂਜੀ।
ਤੇ ਇੱਕ ਹੋਰ ਸੋਚ ਦੇਖੋ ਵੀ ਬਾਈ ਕੋਲੇ ਆ ਦੋ ਬੱਕਰੇ ਆ ਜੀ। ਪਹਿਲਾਂ ਬੱਕਰੀਆਂ ਦਾ ਵੀ ਕੰਮ ਸੀਗਾ ਤੇ ਬਾਈ ਕ੍ਰਾਸ ਕਰਾਈ ਦਾ 1 ਰੁਪਈਆ ਨਹੀਂ ਲੈਂਦੇਗੇ। ਨੇੜੇ ਤੇੜੇ ਦਾ ਕੋਈ ਵੀ ਬੰਦਾ ਆਉਂਦਾ, ਕਹਿੰਦੇ ਵੀ ਇੱਥੇ ਲੈ ਆਓ ਬੱਕਰੀ, ਪਰ ਪੈਸਾ ਕੋਈ ਨਹੀਂ ਲੈ ਰਹੇਗੇ। ਇਹ ਕਿੱਡੀ ਵਧੀਆ ਸੋਚ ਆ। ਨਹੀਂ ਅਗਲਾ ਕਹਿੰਦਾ ਯਾਰ 1000 ਲਵਾਂਗੇ, 500 ਲਵਾਂਗੇ, ਠੀਕ ਹੈ। ਚਲੋ ਰੱਬ ਨੇ ਸਭ ਦਿੱਤਾ ਜੀ। ਫਿਰ ਉਹ ਵੈੜ ਦੇ ਸੀਮਨ ਲਵਾਤਾ ਜੀ, ਪਰ ਮੈਂ ਤਾਂ ਬਾਈ ਨੂੰ ਇਹ ਚੀਜ਼ ਕਹੀ ਆ ਵੀ ਉਹਦਾ weight ਥੋੜਾ, ਠੀਕ ਹੈ, ਪਰ ਇਹ ਕਹਿੰਦੇ ਵੀ ਹੀਟ 'ਚ ਬਹੁਤ ਵਧੀਆ ਆਈ ਸੀਗੀ। ਉਹ ਵੈੜ ਉਹ ਗਾਂ ਦੀ ਆ ਜਿਹੜੀ 14 ਕਿਲੋ ਜਾਂ 14-15 ਮਹੀਨੇ ਸੂਈ ਨੂੰ ਹੋ ਗਏ। ਉਹ ਵੈੜ ਦੇਖ ਲਓ ਤੁਸੀਂ, ਉਸ ਤੋਂ ਬਾਅਦ ਉਹ ਸੂਈ ਨਹੀਂ ਗੀ। ਆਹ ਬਾਈ ਕੋਲੇ ਸਾਹੀਵਾਲ ਵੱਛੀ ਹੈ ਇੱਕ, ਠੀਕ ਹੈ, ਇਹਨਾਂ ਨੇ ਮੁੱਲ ਖਰੀਦੀ ਸੀ। ਇਹ 3 ਮਹੀਨਿਆਂ ਦੀ ਗੱਭ ਹੈ ਜੀ, ਠੀਕ ਹੈ। ਸੇਵਾ ਵੱਲੋਂ ਕੋਈ ਦਿੱਕਤ ਨਹੀਂ, ਪਰ ਗੱਲ ਸਪਲੀਮੈਂਟ ਦੀ ਹੈ ਵੀ ਪੈਣਾ ਕੀ ਚਾਹੀਦਾ। ਜਦੋਂ ਉੱਥੇ ਗੱਲ ਜਾਂਦੀ ਹੈ ਫੇਰ ਹੀ ਗੱਲ ਬਣਦੀ ਹੈ ਜੀ, ਫੇਰ ਹੀ ਪਸ਼ੂ ਰਾਜੀ ਹੁੰਦੇ ਆ। ਜਿਵੇਂ ਉਹ ਬਾਈ ਮਾਲੇ ਵਾਲੇ ਦੀਆਂ ਵੱਛੀਆਂ ਸੀਗੀਆਂ।
ਬਸ ਡਾਕਟਰ ਚੰਗਾ ਨੌਲੇਜ ਦੇ ਨਾਲ ਹੋਵੇ ਤਾਂ ਫੇਰ ਕੰਮ ਸਹੀ ਚੱਲਦਾ, ਡਾਕਟਰ ਨਾਲ ਹੀ ਆ ਸਭ।
ਹਾਂ ਹਾਂ, ਫੇਰ ਕੰਮ, ਹਾਂ, ਜਿਹੜੀ ਮੇਨ ਆਈ ਫਾਰਮ ਤਾਂ ਫਿਰ ਇੱਥੇ ਹੀ ਜਾ ਕੇ ਖੜਦਾ ਹਨਾ।
ਹਾਂਜੀ।
ਤੇ ਜਿੰਨਾ ਚਿਰ ਜੇ ਆਪਾਂ ਪਾਈ ਵੀ ਜਾਂਦੇ ਆ ਬਈ, ਫਿਰ ਵੀ ਪਸ਼ੂ ਆਪਣੇ ਹੈਲਥੀ ਨਹੀਂ ਹੋ ਰਹੇ, ਤੇ ਫਿਰ ਆਪਣੇ ਪੈਸੇ ਵੀ ਮਿੱਟੀ 'ਚ ਜਾ ਰਹੇ ਹਨਾ।
ਹਾਂਜੀ ਹਾਂਜੀ, ਉਹ ਪੈਸਾ ਵੀ ਖਰਾਬ ਆ ਤੇ ਮਨ ਵੀ ਖਰਾਬ ਹੁੰਦਾ ਮੁੜ ਕੇ।
ਹਾਂ, ਮਨ ਵੀ ਖਰਾਬ ਆ, ਹਾਂ ਠੀਕ। ਤੇ ਬਾਕੀ ਜੀ ਆਪਾਂ ਤਾਂ ਰੱਬ ਦੀ ਕਿਰਪਾ ਨਾਲ ਵੈਸੇ ਮੈਂ ਚਲੋ ਆਪਣਾ ਸਕਸੈਸ ਦਾ ਕੰਮ YouTube ਤੇ ਜਿੰਨਾ ਕੁ ਚਿਰ ਕਰਦਿਆਂ ਨੂੰ ਹੋ ਗਿਆ, ਰਿਜ਼ਲਟ ਵਧੀਆ ਮਿਲੀ ਜਾਂਦੇ ਆ। ਤੇ ਪਰ ਜਿਹਦੇ ਵੀ ਮੈਂ ਜਾਂਦਾ ਆ ਪੂਰਾ ਅੱਕੇ ਹੀ ਹੁੰਦਾ ਜੀ, ਠੀਕ ਆ, ਫੁੱਲ ਅੱਕੇ ਵੀ ਆ ਬੰਦੇ। ਚਲੋ ਇਹ ਤਾਂ ਬਾਈਆਂ ਦਾ ਹਜੇ ਸਿਸਟਮ ਸਹੀ ਆ, ਪਰ ਫਿਰ ਵੀ ਤਿੰਨ ਗਾਵਾਂ ਰਿਪੀਟ ਕਰ ਰਹੀਆਂ। ਤੇ ਪਰ ਜੇ ਅੱਕੇ ਬੰਦੇ ਵੀ ਜਿਹੜਾ ਕਹਿੰਦੇ ਵੀ ਪਸ਼ੂ ਰੱਖਣੇ ਹੀ ਨਹੀਂ, ਉਹਨਾਂ ਦੇ ਪਸ਼ੂ ਵੀ ਆਪਾਂ ਰੱਖਣ ਲਾਇਆ ਵਿਆ ਉਹਨਾਂ ਨੂੰ ਜੀ, ਰੱਬ ਦੀ ਕਿਰਪਾ ਨਾਲ। ਉਹ ਵੀ ਬੰਦੇ ਹੁਣ ਜਿਵੇਂ ਉਹ ਢਿੱਲਵਾਂ ਦਾ ਬੰਦਾ ਸੀ ਬੂਟਾ, ਉਹ ਵੀ ਪਸ਼ੂ ਹੁਣ ਪੰਜ ਵੱਛੀਆਂ ਕਹਿੰਦੇ ਲਿਆਵਾਂਗੇ ਜੀ ਆਪਾਂ, ਠੀਕ ਹੈ ਜੀ। ਧੰਨਵਾਦ ਜੀ। ਰਿਪੀਟਰ ਪਸ਼ੂਆਂ ਵਾਲੇ ਸੰਪਰਕ ਕਰਿਓ ਜੀ ਜਰੂਰ। ਕੋਈ ਹੋਰ ਵੀ ਦਿੱਕਤ ਹੋਵੇ ਪਸ਼ੂ 'ਚ, ਕੋਈ ਚੱਕਰ ਨਹੀਂ ਗਾ ਜੀ। ਪਰ ਮੈਂ ਮੇਨ ਰਿਪੀਟਰ ਤੇ ਤਾਂ ਕੰਮ ਕਰਦਾ ਜੀ ਵੀ ਜਿਹੜਾ ਟ੍ਰੀਟਮੈਂਟ ਵਾਲਾ ਕੰਮ ਉਹ ਆਪਣੇ ਤੋਂ ਦੂਰ ਜਾਇਆ ਨਹੀਂ ਜਾਂਦਾਗਾ, ਕਿਉਂ ਟ੍ਰੀਟਮੈਂਟ ਦੀ ਮੌਕੇ ਤੇ ਲੋੜ ਹੁੰਦੀ ਹੈ ਪਸ਼ੂ ਨੂੰ, ਠੀਕ ਹੈ। ਉਹਦੇ 'ਚ ਫਿਰ ਕਈ ਵਾਰੀ ਜਿਵੇਂ ਹੁਣ ਰੈੱਡ ਵਾਟਰ ਦਾ ਕੇਸ ਆ, ਥਲੇਰੀਆ ਦਾ ਕੇਸ ਆ, ਉਹ ਤੇ ਮੌਕੇ ਤੇ ਨਹੀਂ ਪਹੁੰਚਿਆ ਜਾਂਦਾ। ਮੈਂ ਤਾਂ ਨਹੀਂ ਟ੍ਰੀਟਮੈਂਟ ਵਾਲੀਆਂ ਬਾਹਲੀਆਂ ਵੀਡੀਓ ਪਾਉਂਦਾ ਜੀ। ਆਪਦੇ ਏਰੀਏ 'ਚ ਕੰਮ ਕਰੀਦਾ, ਸਾਰੇ ਹੀ ਕਰੀਦੇ ਆ, ਵਲ ਤੱਕ ਵੀ ਗੱਡੀ ਦੇ ਕੋਈ ਪ੍ਰੋਬਲਮ ਨਹੀਂ ਗੀ। ਹਾਂਜੀ, ਜਿਵੇਂ ਤਾਂ ਟੋਰਸ਼ਨ ਹੋ ਗਿਆ, ਇਹੋ ਜਿਹੀਆਂ ਦਿੱਕਤਾਂ ਵੀ ਕੋਈ ਵਾਰੀ ਕੋਈ ਆਵੇ ਤਾਂ ਕੋਈ ਚੱਕਰ ਨਹੀਂ, ਸੰਪਰਕ ਕਰ ਸਕਦੇ ਆ ਜੀ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।